Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਨਡੀਪੀ ਦੀ ਸਰਕਾਰ ਆ, ਜਿੰਨਾ ਕੁ ਕੰਮ ਕਾਰ ਇਹਨਾਂ ਦਾ ਜੋ ਜੋ ਹਿਸਾਬ ਕਿਤਾਬ ਹੈਗਾ, ਉਹ ਤੋਂ ਲੱਗਦਾ ਵੀ ਇਹਨਾਂ ਦੀ ਲੀਡ ਆ। ਅੰਕੜੇ ਵੀ ਦੱਸਦੇ ਆ, ਪੋਲ ਵੀ ਦੱਸਦੀ ਆ ਕਿ ਲੀਡ ਆ। ਪਹਿਲਾਂ ਜੌਨ ਹੌਰਗਨ ਸੀਗੇ, ਖੈਰ ਹੁਣ ਡੇਵਿਡ ਈਬੀ ਆ ਗਏ। ਡੇਵਿਡ ਈਬੀ ਨੇ ਇਲੈਕਸ਼ਨ ਤਾਂ ਨਹੀਂ ਹਜੇ ਤੱਕ ਜਿੱਤੀ, ਮਤਲਬ ਐਜ਼ ਅ ਲੀਡਰ, ਪਰ ਜਿੱਤੀ ਜਿੱਤਾ ਇਲੈਕਸ਼ਨ ਦੇ ਲੀਡਰ ਇਹ ਜ਼ਰੂਰ ਬਣ ਗਿਆ ਤੇ ਸੋ ਇਹਨਾਂ ਦਾ ਵੀ ਪਹਿਲਾ ਟੈਸਟ ਹੋਣਾ। ਮਾਮਲਾ ਜਦੋਂ ਸਾਰਾ ਦੇਖਦੇ ਹਾਂ ਤਾਂ ਅਸੀਂ ਬਹੁਤ ਵਾਰੀ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ, ਐਨਡੀਪੀ ਦੇ ਨਾਲ ਲੋਕਾਂ ਨੂੰ ਐਜ਼ ਸੱਚ ਕੋਈ ਵੱਡੀ ਸਮੱਸਿਆ ਨਹੀਂ ਆ। ਜਿਹੜਾ ਇਹਨਾਂ ਦਾ ਐਨਡੀਪੀ ਦਾ ਪਲੇਟਫਾਰਮ ਸੀ, ਇਲੈਕਸ਼ਨ ਮੈਨੀਫੈਸਟੋ ਸੀ, ਉਹਦੇ ਹਿਸਾਬ ਨਾਲ ਇਹਨਾਂ ਨੇ ਕੰਮ ਕੀਤੇ ਆ। ਟੋਲ ਫ੍ਰੀ ਕਰਤੇ, ਮਿਨੀਮਮ ਵੇਜਸ ਜਿਹੜਾ ਕੈਨੇਡਾ ਦੇ ਵਿੱਚ ਬੀਸੀ ਦਾ ਸਭ ਤੋਂ ਘੱਟ ਹੁੰਦਾ ਸੀ, ਉਹਨੂੰ ਸਭ ਤੋਂ ਉੱਤੇ ਲੈ ਆਂਦਾ ਲਗਭਗ, ਜਾਂ ਇਹਨਾਂ ਨੇ ਐਮਐਸਪੀ ਖਤਮ ਕਰ ਦਿੱਤੀ, ਪਝੱਤਰ ਡਾਲਰ ਤੁਹਾਨੂੰ ਮਹੀਨੇ ਦੇ ਦੇਣੇ ਪੈਂਦੇ ਸੀ ਇੱਕ ਜੀ ਦੇ ਅੱਗੇ, ਤੁਹਾਨੂੰ ਯਾਦ ਹੋਊਗਾ। ਫਿਰ ਇਸ ਤਰ੍ਹਾਂ ਕਿੰਨੇ ਹੀ ਕੰਮ ਸੀਗੇ ਇਹ ਜਿਹੜੇ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਕੰਮ ਪੂਰੇ ਕਰਤੇ। ਪਰ ਕੁਛ ਇੱਦਾਂ ਦੇ ਕੰਮ ਨੇ ਜਾਂ ਕਹਿ ਲਓ ਇੱਦਾਂ ਦੇ ਸਵਾਲ ਆ ਬੀਸੀ ਦੇ ਵਿੱਚ ਜਾਂ ਪੂਰੇ ਕੈਨੇਡਾ ਦੇ ਵਿੱਚ ਜਿਹਨਾਂ ਦਾ ਜਵਾਬ ਕੋਈ ਨਹੀਂ ਤੇ ਨਾ ਹੀ ਕੋਈ ਹੱਲ ਆ ਤੇ ਨਾ ਹੀ ਕਿਸੇ ਕੋਲ ਆ, ਪਰ ਉਹਦਾ ਨੁਕਸਾਨ ਐਨਡੀਪੀ ਨੂੰ ਜ਼ਰੂਰ ਹੋਣਾ। ਜਿਹੜਾ ਬੰਦਾ ਇੱਕ ਵਾਰੀ ਹਸਪੀਟਲ ਦੇ ਵਿੱਚ ਜਾ ਕੇ ਅੱਠ ਘੰਟੇ ਬੈਠ ਕੇ ਆ ਗਿਆ ਬਿਨਾਂ ਦਵਾਈ ਦਿਓ, ਉਹ ਐਨਡੀਪੀ ਨੂੰ ਵੋਟ ਤਾਂ ਨਹੀਂ ਪਾਉਂਦਾ। ਜਾਂ ਇੱਦਾਂ ਕਹਿ ਲਓ ਉਹਦੇ ਮਨ 'ਚ ਇੱਕ ਵਾਰੀ ਤਾਂ ਸਰਕਾਰ ਦੇ ਪ੍ਰਤੀ ਗੁੱਸਾ ਆਉਂਦਾ। ਹੁਣ ਉਹ ਗੁੱਸਾ ਕਿਹਦੇ ਪ੍ਰਤੀ ਆ? ਜਾਂ ਉਹਨੂੰ ਨਹੀਂ ਸਮਝ ਵੀ ਇਹ ਫੈਡਰਲ ਸਰਕਾਰ ਆ, ਉਹਨੂੰ ਨਹੀਂ ਪਤਾ ਇਹ ਪ੍ਰੋਵਿੰਸ਼ੀਅਲ ਸਰਕਾਰ ਆ, ਔਰ ਉਹ ਵੋਟ ਉਲਟ ਪਾਊਗਾ ਵੀ ਇਹਨਾਂ ਨੇ ਕੁਛ ਨਹੀਂ ਕੀਤਾ। ਜਿਹੜੇ ਸਕੂਲ ਦੇ ਵਿੱਚੋਂ ਨਿਆਣਿਆਂ ਨੂੰ ਕਹਿ ਦਿੱਤਾ ਗਿਆ ਵੀ ਭਾਈ ਤੁਹਾਡਾ ਇੱਥੇ ਦਾਖਲਾ ਨਹੀਂ ਹੋ ਸਕਦਾ, ਜਾਂ ਤੁਸੀਂ ਫਲਾਣੇ ਸਕੂਲ ਦੇ ਵਿੱਚ ਜਿਹੜੇ ਜਿੰਨੇ ਹੈਗੇ ਆ, ਮੰਨ ਲਓ ਕਿਸੇ ਨੇ ਘਰ ਬਦਲ ਲਿਆ, ਉਹ ਕਿਸੇ ਸਕੂਲ ਦੇ ਵਿੱਚ ਦਾਖਲਾ ਲੈਣਾ ਚਾਹੁੰਦਾ ਆ ਤੇ ਉਹ ਘਰ ਦੇ ਨੇੜੇ ਸਕੂਲ ਦੇ ਵਿੱਚ ਦਾਖਲਾ ਨਹੀਂ ਮਿਲਦਾ ਤੇ ਉਹਨੂੰ ਕਹਿੰਦੇ ਵੀ ਇਹ ਸਕੂਲ ਫੁੱਲ ਆ, ਤੂੰ ਫਲਾਣੇ ਸਕੂਲ ਦੇ ਵਿੱਚ ਚਲਿਆ ਜਾ। ਉਹਨੂੰ ਨਹੀਂ ਪਤਾ ਵੀ ਇਹ ਜਿਹੜਾ ਐਜੂਕੇਸ਼ਨ ਆ ਪ੍ਰੋਵਿੰਸ ਦਾ ਮੁੱਦਾ ਹੁੰਦਾ, ਇਹ ਫੈਡਰਲ ਸਰਕਾਰ ਦਾ ਮੁੱਦਾ ਹੁੰਦਾ ਜਾਂ ਇਹ ਮਿਊਨਿਸਪੈਲਿਟੀ ਦਾ ਮੁੱਦਾ ਹੁੰਦਾ, ਆਪਣਾ ਇੱਥੇ ਦਾ ਸਿਟੀ ਦਾ ਮਸਲਾ ਹੁੰਦਾ, ਉਹਨੇ ਵੋਟ ਉਲਟ ਪਾਉਣੀ ਆ। ਇਹ ਮਸਲੇ ਜਿਹੜੇ ਨੇ ਨਾ, ਇਹ ਕਿਸੇ ਨਾ ਕਿਸੇ ਤਰ੍ਹਾਂ ਐਨਡੀਪੀ ਦੇ ਵਿਰੋਧ ਦੇ ਵਿੱਚ ਜਾਣਗੇ। ਹੁਣ ਜਿਸ ਕਿਸਮ ਜਿਹੜਾ ਇਹਦਾ ਨਤੀਜਾ ਇਹ ਆ ਵੀ ਗੱਲ ਤਾਂ ਜਦੋਂ ਪਿਛਲੀ ਵਾਰੀ ਇਲੈਕਸ਼ਨ ਹੋਈ ਆ ਉਦੋਂ ਵੀ ਇਦਾਂ ਹੀ ਲੱਗਦਾ ਸੀ ਵੀ ਐਨਡੀਪੀ ਨੇ ਮੈਜੋਰਿਟੀ ਲੈ ਜਾਣੀ ਆ ਤੇ ਜਾਂ ਇੰਨਾ ਵੱਡਾ ਇਹਨਾਂ ਦਾ ਫਰਕ ਪੈ ਜਾਊਗਾ। ਖੈਰ ਪਿਆ ਵੀ, ਪਰ ਓਡੀ ਵੱਡੀ ਆ ਓਡਾ ਵੱਡਾ ਜਿੰਨੀ ਆਸ ਸੀ ਉੱਥੇ ਤੱਕ ਗੱਲਬਾਤ ਨਹੀਂ ਗਈ। ਦੂਜਾ ਹੁਣ ਇਹ ਇਹ ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਜਿਹੜਾ ਫੈਕਟਰ ਇਸ ਵੇਲੇ ਆਪਾਂ ਡਿਸਕਸ ਕਰ ਰਹੇ ਹਾਂ ਕਿ ਲੋਕ ਅੱਕ ਜਾਂਦੇ ਫਿਰ ਜਦੋਂ ਉਹਨਾਂ ਨੂੰ ਚੀਜ਼ ਨਹੀਂ ਮਿਲਦੀ। ਇਸ ਵੇਲੇ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਜ਼ਿਆਦਾ ਹੋਣ ਕਰਕੇ ਹਾਹਾਕਾਰ ਮਚੀ ਪਈ ਹੈ। ਲੋਕਾਂ ਨੂੰ ਹਸਪਤਾਲਾਂ 'ਚ ਡਾਕਟਰ ਨਹੀਂ ਲੱਭਦੇ, ਬੱਸਾਂ ਦੇ ਡਰਾਈਵਰ ਹੈ ਨਹੀਂ, ਉਧਰ ਪੁਲਿਸ ਹੈ ਨਹੀਂ, ਅਦਾਲਤਾਂ ਦੇ ਵਿੱਚ ਕਿਤੇ ਕੋਈ ਹੈ ਨਹੀਂ, ਹਰ ਥਾਂ ਤੇ ਉਹ ਕਹਿੰਦੇ ਘਾਟ ਹੀ ਘਾਟ ਹੈ ਜੀ, ਕਿਉਂਕਿ ਪਾਪੂਲੇਸ਼ਨ ਗਰੋਥ ਜਾਂ ਕਹਿ ਲਓ ਲੋਕ ਇੱਕਦਮ ਕੁਝ ਥਾਵਾਂ ਦੇ ਉੱਤੇ ਜ਼ਿਆਦਾ ਆ ਗਏ। ਇਹਦਾ ਅਸਰ ਇਹ ਆ ਵੀ ਲੋਕ ਕਹਿੰਦੇ ਅਸੀਂ ਸਰਕਾਰ ਬਦਲਣੀ, ਕਿਹੜੀ ਬਦਲਣੀ ਉਹਦਾ ਸ਼ਾਇਦ ਲੋਕਾਂ ਨੂੰ ਬਹੁਤਾ ਅੰਦਾਜ਼ਾ ਨਾ ਹੋਵੇ, ਪਰ ਉਹਦਾ ਇੱਕ ਜਿਹੜੀ ਇਸ ਵੇਲੇ ਨਿਸ਼ਾਨੀ ਸਾਹਮਣੇ ਆ ਰਹੀ ਆ ਉਹ ਬੀਸੀ ਕੰਜ਼ਰਵੇਟਿਵ ਦਾ ਉੱਪਰ ਵੱਲ ਨੂੰ ਜਾਣਾ ਆ।
ਬੀਸੀ ਕੰਜ਼ਰਵੇਟਿਵ ਦੇ ਨੰਬਰ ਬਹੁਤ ਜ਼ਿਆਦਾ ਉੱਤੇ ਚਲੇ ਗਏ, ਜਿੰਨੇ ਸ਼ਾਇਦ ਕਿਸੇ ਨੇ ਤਾਂ ਕੀ ਸੋਚਣੇ ਸੀ, ਬੀਸੀ ਕੰਜ਼ਰਵੇਟਿਵ ਨੇ ਵੀ ਨਹੀਂ ਸੋਚੇ, ਜੌਨ ਰਸਟਡ ਨੇ ਵੀ, ਅਸੀਂ ਇੱਥੇ ਤੱਕ ਚਲੇ ਜਾਵਾਂਗੇ। ਉਹ ਨੰਬਰ ਇੱਥੇ ਤੱਕ ਚਲੇ ਗਏ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਹੁਣ ਉਹਦਾ ਕਾਰਨ ਇਹ ਬਣਨਾ ਆ ਕਿ ਇਹਦਾ ਨੁਕਸਾਨ ਪਹਿਲਾਂ ਤਾਂ ਉਹ ਪਾਰਟੀ ਖਾ ਗਏ ਬੀਸੀ ਯੂਨਾਈਟਿਡ ਨੂੰ, ਉਹ ਤੇ ਵਿਚਾਰੇ ਕਿਤੇ ਖਿੱਲਰ ਹੀ ਗਏ, ਉੱਡ ਹੀ ਗਏ, ਕਿਤੇ ਲੱਭਦੇ ਹੀ ਨਹੀਂ, ਕਦੇ ਕੋਈ ਛੱਡ ਗਿਆ, ਕਦੇ ਕੋਈ ਛੱਡ ਗਿਆ। ਉਹ ਕਹਿੰਦੇ ਮੈਂ ਚੋਣ ਨਹੀਂ ਲੜਨੀ। ਉਹਨਾਂ ਦੇ ਨੰਬਰ ਬਹੁਤ ਥੱਲੇ ਆ ਗਏ, ਜਾਂਦੇ ਜਾਂਦੇ ਇੰਨੇ ਥੱਲੇ ਆ ਗਏ, ਬੀਸੀ ਗ੍ਰੀਨਸ ਤੋਂ ਵੀ ਥੱਲੇ ਚਲੇ ਗਏ, ਜਿਹੜੇ ਪਹਿਲਾਂ ਆਹ ਬੀਸੀ ਯੂਨਾਈਟਿਡ, ਜਿਹੜੇ ਪਹਿਲਾਂ ਬੀਸੀ ਲਿਬਰਲ ਹੁੰਦੇ ਸੀ, ਕੈਵਨ ਫਾਲਕਨ ਵਾਲੀ ਪਾਰਟੀ। ਹੁਣ ਜਿਹੜੇ ਇਹ ਨੇ, ਐਨਡੀਪੀ ਦੇ ਲਈ ਫਾਇਦਾ ਇਸ ਗੱਲ ਦੇ ਵਿੱਚ ਸੀ ਆਪੋਜੀਸ਼ਨ ਡਿਵਾਈਡਡ ਰਵੇ, ਬੀਸੀ ਕੰਜ਼ਰਵੇਟਿਵ ਉੱਪਰ ਆ ਜਾਣ, ਯੂਨਾਈਟਿਡ ਉੱਥੇ ਕੀ ਰਵੇ, ਫਿਰ ਉਹ ਵੋਟਾਂ ਵੰਡੀਆਂ ਜਾਂਦੀਆਂ, ਇਹ ਜਿੱਤਦੇ ਸੀ। ਹੁਣ ਯੂਨਾਈਟਿਡ ਇੱਕ ਤਰੀਕੇ ਨਾਲ ਬਹੁਤ ਥੱਲੇ ਚਲੇ ਗਈ, ਕੰਜ਼ਰਵੇਟਿਵ ਬਹੁਤ ਉੱਤੇ ਆ ਗਈ ਅੰਕੜਿਆਂ ਦੇ ਵਿੱਚ, ਜਿਹੜੇ ਪੋਲ ਨੇ ਉਹਨਾਂ ਦੇ ਵਿੱਚ। ਵੈਸੇ ਕੀ ਹੈ ਸਾਨੂੰ ਨਹੀਂ ਪਤਾ, ਪਰ ਜੋ ਹਵਾ ਆਲੇ ਦੁਆਲਿਓਂ ਸੁਣ ਰਹੇ ਆ, ਉਹਨੇ ਕਿਸੇ ਨਾ ਕਿਸੇ ਤਰ੍ਹਾਂ ਨੁਕਸਾਨ ਕਰਨਾ ਇਹਨਾਂ ਦਾ। ਹੁਣ ਜਦੋਂ ਤੁਸੀਂ ਇਹ ਦੇਖਦੇ ਆ, ਲੋਕਾਂ ਦਾ ਰੌਲਾ ਹਾਊਸਿੰਗ ਆ, ਲੋਕਾਂ ਦਾ ਕੰਸਰਨ ਹਾਊਸਿੰਗ ਆ ਵੀ ਘਰ ਜਿਹੜੇ ਆ ਉਹ ਅਫੋਰਡੇਬਲ ਨਹੀਂ ਆ ਤੇ ਉਹ ਹੈ ਨਹੀਂ ਗੇ, ਬਹੁ ਗਿਣਤੀ ਕਿਰਾਏ ਉੱਤੇ ਆ। ਜਿੰਨੇ ਕੁ ਲੋਕ ਘਰਾਂ ਵਾਲੇ ਆ, ਜਿਹੜੇ ਘਰ ਨਹੀਂ ਲੈ ਸਕਦੇ, ਉਹ ਹੁਣ ਉਹਦਾ ਭਾਵੇਂ ਕਿ ਇਹ ਮਸਲਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਆ ਕਿ ਘਰਾਂ ਦੀ ਕੀਮਤ ਬਹੁਤ ਮਸਲੇ ਆ ਜਿਹੜੇ ਇਹ ਫਿਕਸ ਕਰਦੀ ਆ, ਪਰ ਲੋਕ ਨਹੀਂ ਮੰਨਦੇ। ਇਹ ਮਸਲਾ ਉੱਥੇ ਦਾ ਉੱਥੇ ਖੜਾ। ਬੀਸੀ ਸਰਕਾਰ ਜਦੋਂ ਐਨਡੀਪੀ ਦਾ ਪਲੇਟਫਾਰਮ ਸੀ, ਇਹਨਾਂ ਨੇ ਕਿਹਾ ਸੀ ਅਸੀਂ ਕਰਾਂਗੇ, ਕੁਝ ਨਹੀਂ ਹੋਇਆ। ਇੱਥੋਂ ਤੱਕ ਕਿ ਕੁਝ ਪ੍ਰੋਜੈਕਟ ਇਹਨਾਂ ਨੇ ਲੈ ਕੇ ਆਂਦੇ ਸੀ ਕਿ ਅਸੀਂ ਜੀ ਅਫੋਰਡੇਬਲ ਜਿਹੜੇ ਹਾਊਸਿੰਗ ਦੇਵਾਂਗੇ ਜਾਂ ਰੈਂਟ ਤੇ ਦੇਵਾਂਗੇ, ਪਰ ਅਫੋਰਡੇਬਿਲਟੀ ਨੂੰ ਠੀਕ ਕਰਨ ਦੇ ਲਈ ਵੀ, ਕਾਸਟ ਆਫ ਉਹਨੂੰ ਲਿਵਿੰਗ ਨੂੰ ਠੀਕ ਕਰਨ ਦੇ ਲਈ। ਪਰ ਉਹ ਜਦੋਂ ਪ੍ਰੋਜੈਕਟ ਬਣ ਕੇ ਤਿਆਰ ਹੋ ਗਏ, ਇਹਨਾਂ ਨੇ ਪਹਿਲਾਂ ਜਿੰਨੇ ਕਿਰਾਏ ਮਾਰਕੀਟ 'ਚ ਆ ਉਨੇ ਕਿਰਾਏ ਤੇ ਉਹ ਚਾੜ੍ਹਨੇ ਦੇ ਦਿੱਤੇ। ਲੋਕ ਪੁੱਛਦੇ ਵੀ ਇਹ ਕਿੱਥੋਂ ਅਫੋਰਡੇਬਲ ਆ? ਉਹ ਕਹਿੰਦੇ ਅਸੀਂ ਇਹ ਥੋੜ੍ਹਾ ਕਿਹਾ ਸੀ ਵੀ ਅਸੀਂ ਤੁਹਾਨੂੰ ਸਸਤੇ ਦੇਵਾਂਗੇ, ਅਸੀਂ ਕਿਹਾ ਸੀ ਘਰ ਹੋਰ ਸਪਲਾਈ ਵਧਾ ਦਾਂਗੇ। ਉਹ ਪ੍ਰੋਜੈਕਟ ਨੂੰ ਇਧਰਲੇ ਪਾਸੇ ਨੂੰ ਕਰ ਦਿੱਤਾ ਗਿਆ। ਸੋ ਇਹ ਕਿਸੇ ਨਾ ਕਿਸੇ ਤਰ੍ਹਾਂ ਮੈਜੋਰਿਟੀ ਲੋਕਾਂ ਦਾ ਇਸ ਵੇਲੇ ਮਾਮਲਾ ਹਾਊਸਿੰਗ ਆ ਕਿ ਸਾਡੇ ਕੋਲ ਹਾਊਸਿੰਗ ਜਿਹੜਾ ਵੱਡਾ ਮਸਲਾ ਹੈ। ਪਹਿਲੇ ਨੰਬਰ ਤੇ ਹੈਲਥ ਆ, ਹੈਲਥ 'ਚ ਕੁਝ ਨਹੀਂ ਹੋ ਸਕਿਆ, ਜਾਣੀ ਇਹ ਕਹਿ ਲਓ ਡਾਕਟਰ ਹੀ ਹੈ ਨਹੀਂ। ਤੁਸੀਂ ਕਿਸੇ ਪ੍ਰਾਇਮਰੀ ਅਰਜੈਂਟ ਕੇਅਰ ਦੇ ਵਿੱਚ ਜਾ ਕੇ ਦੇਖ ਲਓ ਕਿੰਨੇ ਘੰਟੇ ਵੇਟਿੰਗ ਆ, ਲਾਈਨਾਂ ਲੱਗੀਆਂ ਆ ਬਾਹਰ। ਤੁਸੀਂ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ, ਭਾਵੇਂ ਕਿ ਪਹਿਲਾਂ ਵੀ ਸੀ, ਇਹ ਨਹੀਂ ਕਿ ਐਨਡੀਪੀ ਨੇ ਆ ਕੇ ਕਰ ਦਿੱਤੇ, ਇਹ ਮਸਲਾ ਪਹਿਲਾਂ ਵੀ ਸੀਗਾ, ਪਰ ਇਸ ਮਸਲੇ ਦਾ ਲੰਬਾ ਸਮਾਂ ਚਲਿਆ ਜਾਣਾ ਐਨਡੀਪੀ ਦਾ ਨੁਕਸਾਨ ਕਰੂਗਾ, ਜਿੱਦਾਂ ਪਹਿਲਾਂ ਇਹਨੇ ਲਿਬਰਲ ਦਾ ਨੁਕਸਾਨ ਕੀਤਾ ਸੀ। ਤੇ ਇੱਥੇ ਫਰਕ ਇਹ ਆ ਕਿ ਵਿਰੋਧ ਦੇ ਵਿੱਚ ਜਿਹੜੀ ਪਾਰਟੀ ਆ ਉਹ ਹੁਣ ਪਹਿਲੀ ਵਿਰੋਧੀ ਧਿਰ ਨਹੀਂ ਆ, ਮਤਲਬ ਬੀਸੀ ਜਿਹੜੇ ਲਿਬਰਲ ਜਾਂ ਜਿਹੜੇ ਹੁਣ ਯੂਨਾਈਟਿਡ ਬਣ ਗਿਆ ਉਹ ਨਹੀਂ ਆ, ਸਗੋਂ ਬੀਸੀ ਕੰਜ਼ਰਵੇਟਿਵ ਆ। ਕੰਜ਼ਰਵੇਟਿਵ ਜਿਹਨਾਂ ਨੂੰ ਤਾਂ ਵਿਰੋਧੀ ਧਿਰ ਚ ਬਹਿਣ ਦਾ ਤਜਰਬਾ ਨਹੀਂ ਹੈ, ਤੇ ਪਰ ਲੋਕ ਇੰਨੇ ਕੁ ਉਹਨਾਂ ਵੱਲੋਂ ਹੋਏ ਆ ਕਿ ਸਰਕਾਰ ਬਣਾਉਣ ਨੂੰ ਫਿਰਦੇ ਆ। ਅੰਕੜੇ ਹਜੇ ਵੀ ਐਨਡੀਪੀ ਦੇ ਅੱਗੇ ਆ, ਪਰ ਜਿੱਦਾਂ ਉਹ ਪਿੱਛੋਂ ਦੌੜ ਕੇ ਆ ਰਹੇ ਆ, ਇੱਦਾਂ ਹੋ ਸਕਦਾ ਵੀ ਐਨਡੀਪੀ ਦੇ ਨੇੜੇ ਦੀ ਅੱਗੇ ਨੂੰ ਲੰਘ ਜਾਣ।
ਹੈਲਥ ਸਿਸਟਮ ਨੰਬਰ ਇੱਕ, ਪੰਜਾਹ ਜਿਹੜੇ ਪਰਸੈਂਟ ਲੋਕਾਂ ਦਾ ਇਸ਼ੂ ਹੈਲਥ ਆ ਕਿ ਇਲਾਜ ਹੀ ਹੈ ਨਹੀਂ। ਆ ਜਿਹੜਾ ਫਾਰਮੂਲਾ ਵਰਤਿਆ ਸੀ ਵੀ ਇੱਧਰਲੇ ਪਾਸੇ ਚਲੇ ਜਾਂਦੇ, ਅਮਰੀਕਾ ਜਾ ਕੇ ਕੈਂਸਰ ਦਾ ਇਲਾਜ ਕਰ ਦਿਓ, ਕੁਛ ਨਹੀਂ ਹੋਇਆ। ਉਹ ਵੀ ਵਿਰੋਧੀ ਕਹਿੰਦੇ ਵੀ ਸਾਰਾ ਫੇਲ ਹੋ ਗਿਆ। ਪੰਜਾਹ ਪਰਸੈਂਟ ਹਾਊਸਿੰਗ, ਜਿਹੜੀ ਪੰਜਾਹ ਪਰਸੈਂਟ ਹੈਲਥ ਤੇ ਪੈਂਤੀ ਪਰਸੈਂਟ ਮਸਲਾ ਲੋਕਾਂ ਦਾ ਹਾਊਸਿੰਗ ਆ ਤੇ ਬਾਕੀ ਇੱਕਾ ਦੁੱਕਾ ਮਸਲੇ ਜਿਹੜੇ ਹੋਰ ਸਾਰੇ ਨੇ। ਹੋਰ ਜਿਹੜੇ ਮਸਲੇ ਨੇ ਉਹਨਾਂ ਦੇ ਵਿੱਚ ਜਿਹੜੀ ਕਾਸਟ ਆਫ ਲਿਵਿੰਗ, ਅਫੋਰਡੇਬਿਲਟੀ ਜਾਂ ਜਿਹੜੀ ਇਕਨੋਮੀ ਜਾਂ ਜਿਹੜੇ ਆਹ ਡਰੱਗਸ ਜਾਂ ਜਿਹੜੇ ਆਪਣੇ ਪੋਰਟੇਬਲਸ, ਐਜੂਕੇਸ਼ਨ, ਇਹ ਸਾਰੇ ਇਸ਼ੂਜ਼ ਆਉਂਦੇ ਨੇ। ਇਹਨਾਂ ਸਾਰਿਆਂ ਦੇ ਉੱਤੇ ਲੋਕ ਸਵਾਲ ਕਰਦੇ ਨੇ ਇਸ ਵੇਲੇ। ਸੋ ਮਹੀਨੇ ਦੋ ਰਹਿ ਗਏ ਆ, ਦੋਵਾਂ ਤੋਂ ਪਹਿਲਾਂ ਓਪਰੀ ਨਜ਼ਰੇ ਦੇਖਿਆ ਤਾਂ ਬੜਾ ਸਪਸ਼ਟ ਨਜ਼ਰ ਆਉਂਦਾ ਤੇ ਇਸ ਵੇਲੇ ਕੋਈ ਖਤਰਾ ਲੱਗਦਾ ਨਹੀਂ ਐਨਡੀਪੀ ਨੂੰ, ਐਨਡੀਪੀ ਦੀ ਸਰਕਾਰ ਆ ਜਾਣੀ ਆ, ਇਹ ਮਾਹਰ ਕਹਿ ਰਹੇ ਆ। ਪਰ ਜਿਸ ਕਿਸਮ ਦੇ ਨਾਲ ਬੀਸੀ ਕੰਜ਼ਰਵੇਟਿਵ ਦਾ ਉਭਾਰ ਆ ਰਿਹਾ, ਕੁਝ ਵੀ ਹੋ ਸਕਦਾ। ਮਤਲਬ ਮੌਤਾਂ ਨਸ਼ੇ ਨਾਲ ਹੋ ਰਹੀਆਂ ਮੌਤਾਂ ਦੀ ਗਿਣਤੀ ਨਹੀਂ ਰੁਕ ਰਹੀ। ਹੁਣ ਥੋੜਾ ਜਿਹਾ ਫਰਕ ਪਿਆ, ਪਰ ਜੋ ਕੁਝ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਰਿਹਾ। ਸ਼ਾਰਟੇਜ ਹਰ ਇੱਕ ਪਾਸੇ ਸ਼ਾਰਟੇਜ ਹੈ ਹੈਲਥ ਕੇਅਰ ਸਿਸਟਮ ਦੇ ਵਿੱਚ। ਮਤਲਬ ਆਪਰੇਸ਼ਨ ਜਿਹੜੇ ਰੂਮ ਦੇ ਟਾਈਮ ਦੀ ਸ਼ਾਰਟੇਜ, ਜਿਹਦੇ ਨਾਲ ਮਤਲਬ ਸਰਜਰੀ ਲਈ ਸਭ ਤੋਂ ਲੰਬੀ ਉਡੀਕ ਆ ਵੀ ਬੰਦਾ ਰੱਬ ਨੂੰ ਪਿਆਰਾ ਹੋ ਜਾਂਦਾ ਜਦੋਂ ਤੱਕ ਉਹਦੀ ਵਾਰੀ ਆਉਂਦੀ ਵੀ ਭਾਈ ਤੇਰੀ ਸਰਜਰੀ ਆ ਗਈ ਤੇ ਆ ਕੇ ਤੁਸੀਂ ਆਪਣਾ ਇਲਾਜ ਕਰਾ ਜਾਓ। ਇਹਨਾਂ ਨੇ ਵਾਅਦਾ ਕੀਤਾ ਸੀ ਪਿਛਲੇ ਇਲੈਕਸ਼ਨ ਪਲੇਟਫਾਰਮ ਦੇ ਵਿੱਚ ਕਿ ਅਸੀਂ ਹੈਲਥ ਕੇਅਰ ਤੱਕ ਐਕਸੈਸ ਵਧਾਵਾਂਗੇ ਆਪਣਾ, ਅਸੀਂ ਸਪੈਂਡਿੰਗ ਵਧਾਵਾਂਗੇ, ਅਸੀਂ medical service plan M S P ਕਰ ਦਿੱਤਾ ਐਲੀਮੀਨੇਟ, ਉਹ ਬਹੁਤ ਵਧੀਆ ਪ੍ਰੀਮੀਅਮ ਜਿਹੜਾ ਉਹਦਾ ਪ੍ਰੀਮੀਅਮ ਸੀਗਾ ਉਹ ਖਤਮ ਕਰ ਦਿੱਤਾ, ਇਹ ਬਹੁਤ ਚੰਗਾ ਹੋਇਆ। ਪਰ ਜਿਹੜੀ ਇਨਵੈਸਟਮੈਂਟ ਜਿਸ ਤਰੀਕੇ ਦੇ ਨਾਲ ਇਹਨੂੰ ਸਾਂਭਣਾ ਸੀ, ਔਰ ਇਹਨਾਂ ਕੋਲੇ ਚਾਰ ਨਹੀਂ ਕਾਫੀ ਸਾਲ ਸੀਗੇ, ਇਹ ਇਹਨਾਂ ਕੋਲੇ ਸਮਾਂ ਸੀਗਾ। ਹੁਣ ਸਰੀ ਦੇ ਵਿੱਚ ਦੂਜਾ ਹਸਪੀਟਲ ਕਰ ਦਿੱਤਾ ਜੀ, ਹੁਣ ਜ਼ਮੀਨ ਲੈ ਲਈ, ਹੁਣ ਉਹਦਾ ਮਾਡਲ ਬਣ ਗਿਆ, ਹੁਣ ਉਹ ਆਹ ਹੋ ਗਿਆ, ਆਹ ਹੋ ਗਿਆ, ਪਰ ਹਜੇ ਤੱਕ ਲੋਕਾਂ ਨੂੰ ਸਪਸ਼ਟ ਨਹੀਂ ਉਹਦੇ ਬਾਰੇ। ਇਹ ਤਾਂ ਬਹੁਤ ਕੁਇੱਕ ਹੋਣੇ ਚਾਹੀਦੇ ਕੰਮ। ਸਕੂਲ ਜਿਹੜੇ ਨੇ ਉਹਨਾਂ ਦਾ ਮਸਲਾ ਹੱਲ ਹੀ ਨਹੀਂ ਹੋ ਰਿਹਾ, ਹਾਲਾਂਕਿ ਬਹੁਤ ਕੁਝ ਕੀਤਾ ਐਨਡੀਪੀ ਨੇ, ਪਰ ਉਹ ਤਾਂ ਐਵੇਂ ਮਤਲਬ ਕਹਿ ਲਓ ਵੀ ਇੰਨਾ ਕੁ ਭਾਰ ਆ ਜਿੱਦਾਂ ਊਠ ਤੋਂ ਛਾਲਣੀ ਲਾਹੁਣ ਵਾਲੀ ਗੱਲ ਆ। ਉਹ ਤਾਂ ਹਰ ਸਾਲ ਹੀ ਜਿੰਨੇ ਪੋਰਟੇਬਲਸ ਹੋਰ ਚਾਹੀਦੇ ਆ ਤੇ ਪਿਛਲਾ ਹਜੇ ਤੱਕ ਪੂਰਾ ਹੀ ਨਹੀਂ ਹੋ ਰਿਹਾ, ਉਹ ਉੱਥੇ ਨਹੀਂ ਜਾ ਰਹੀ। ਇਹ ਸਾਰੇ ਮਸਲੇ ਜਿਹੜੇ ਨੇ ਇਸ ਵੇਲੇ, ਇਹ ਸੀਨ ਜਿਹੜਾ ਇਸ ਵੇਲੇ ਦੋ ਮਹੀਨੇ ਪਹਿਲਾਂ ਦਾ ਬਣ ਰਿਹਾ ਕਿ ਭਾਵੇਂ ਇਹਨਾਂ ਨੇ ਬਹੁਤ ਕੁਝ ਕੀਤਾ, ਪਰ ਮਸਲੇ ਹੀ ਕੈਨੇਡਾ ਦੇ ਇੰਨੇ ਆ ਜਿਹੜੇ ਭਾਵੇਂ ਪ੍ਰੋਵਿੰਸ ਦੇ ਵੱਸ 'ਚ ਹੈਗੇ ਆ ਭਾਵੇਂ ਨਹੀਂ ਹੈਗੇ, ਲੋਕ ਜਿਹੜੇ ਆਪਣਾ ਗੁੱਸਾ ਇਸ ਵੇਲੇ ਜਿਹੜੀ ਪਾਰਟੀ ਰਾਜ ਕਰ ਰਹੀ ਆ ਉਹਦੇ ਵਿਰੁੱਧ ਕੱਢਣਗੇ। ਬਾਕੀ ਵਿਰੋਧ ਦੇ ਵਿੱਚ ਕੌਣ ਆ ਪਤਾ ਨਹੀਂ, ਪਰ ਦੋ ਮਹੀਨਿਆਂ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਆ, ਅਗਲੇ ਚਾਰ ਸਾਲਾਂ ਦੀ ਸਰਕਾਰ ਚੁਣਨੀ ਆ, ਹੀਟ ਅਪ ਹੋ ਚੁੱਕੀ ਹੈ ਇਸ ਵੇਲੇ ਕੈਂਪੇਨ। ਧੜਾ ਧੜ ਵਾਅਦੇ ਵੀ ਸਰਕਾਰ ਵੀ ਕਰ ਰਹੀ ਆ, ਦੂਜੀਆਂ ਪਾਰਟੀਆਂ ਵੀ ਆਪਣੇ ਆਪਣੇ, ਭਾਵੇਂ ਉਹ ਪ੍ਰੈਕਟੀਕਲ ਹੈਗੇ ਆ ਕਿ ਨਹੀਂ, ਮਤਲਬ ਉਹ ਸਾਰੇ ਆਪਣਾ ਆਪਣਾ ਲੈ ਕੇ। ਪੋਰਟੇਬਲਸ ਹੈ ਨਹੀਂ ਜੀ, ਐਨਡੀਪੀ ਨੇ ਬਣਾਏ ਨਹੀਂ, ਠੀਕ ਆ। ਬੀਸੀ ਕੰਜ਼ਰਵੇਟਿਵ ਕਹਿੰਦੇ ਕਲਾਸ ਸਾਈਜ਼ ਵਧਾ ਦਿਓ, ਵੀ ਵੀਹਾਂ ਦੇ ਥਾਂ ਤੀਹ ਨਿਆਣੇ ਕਰ ਦਿਓ ਜਾਂ ਜਿੰਨੇ ਹੈਗੇ ਉਹ ਤੋਂ ਵਧਾ ਦਿਓ, ਪਰ ਜਿਹੜੇ ਕਿ ਪ੍ਰੈਕਟੀਕਲੀ ਪੋਸੀਬਲ ਨਹੀਂ। ਤੁਸੀਂ ਟੀਚਰ ਨੂੰ ਪੁੱਛ ਕੇ ਦੇਖੋ, ਜੇ ਵਧਣ ਨਾਲ ਮਸਲਾ ਹੱਲ ਹੁੰਦਾ ਤੇ ਐਨਡੀਪੀ ਨੂੰ ਕਿਹੜਾ ਵਧਾਉਣੇ ਨਹੀਂ ਸੀ ਆਉਂਦੇ, ਇਹ ਵਧਾ ਸਕਦੇ ਸੀ। ਸੋ ਜਿਹੜੀ ਪੋਲੀਟੀਕਲ ਕੈਂਪੇਨਿੰਗ ਇਸ ਵੇਲੇ ਚੱਲ ਰਹੀ ਆ, ਕੁਦਰਤੀ ਆ, ਵੋਟਰਾਂ ਦਾ ਧਿਆਨ ਇਸ ਵੇਲੇ ਜ਼ਿਆਦਾ ਜਾਂਦਾ। ਕਈ ਕਿਸਮ ਦੇ ਮਸਲੇ ਸਾਹਮਣੇ ਆਉਂਦੇ ਨਵੇਂ ਨਵੇਂ, ਕੁਛ ਸਿਰਫ ਵੋਟਾਂ ਦੇ ਨੇੜੇ ਜਾ ਕੇ ਮਸਲੇ ਸਾਹਮਣੇ ਆਉਂਦੇ ਆ ਵੀ ਆਹ ਵੋਟਾਂ 'ਚ ਆ ਗਈਆਂ। ਇਹ ਤੋਂ ਪਹਿਲਾਂ ਇੱਕ ਧਿਰ ਜੀ ਉੱਠਦੀ ਆ, ਉਹ ਆਪਣਾ ਰੌਲਾ ਰੱਪਾ ਪਾਉਂਦੀ ਆ, ਵੋਟਾਂ ਖਤਮ ਹੋ ਜਾਂਦੀਆਂ, ਉਹ ਵੀ ਗਾਇਬ ਹੋ ਜਾਂਦੇ ਆ। ਸੋ ਕਈ ਕੁਛ ਇਸ ਵੇਲੇ ਹੋ ਰਿਹਾ। ਇਲੈਕਸ਼ਨ ਦੇ ਵਿੱਚ ਸਿੱਧਾ ਸਿੱਧਾ ਮੁਕਾਬਲਾ ਬੀਸੀ ਐਨਡੀਪੀ ਤੇ ਬੀਸੀ ਕੰਜ਼ਰਵੇਟਿਵ, ਜਿਹਨੂੰ ਜੌਨ ਰਸਟਰਡ ਲੀਡ ਕਰ ਰਹੇ, ਉਹਨਾਂ ਦੇ ਵਿਚਕਾਰ ਆ। ਐਨਡੀਪੀ ਦੇ ਹੱਕ ਦੇ ਵਿੱਚ ਨੇ ਨਤੀਜੇ ਇਸ ਵੇਲੇ ਜੋ ਕੁਛ ਆ ਰਿਹਾ, ਬਹੁਤ ਚੰਗੇ ਚਾਂਸਸ ਨੇ ਇਹਨਾਂ ਦੇ ਜਿੱਤ ਦੇ, ਪਰ ਜਿਹੜੀਆਂ ਪੋਲਸ ਨੇ ਉਹਨਾਂ ਦੇ ਵਿੱਚ ਵੀ ਲੀਡ ਕਰ ਰਹੇ ਆ ਇਹ ਜਿਹੜੇ, ਪਰ ਫੇਰ ਵੀ ਜਿਹੜਾ ਕਿਉਂਕਿ ਰਿਮਾਈਂਡਰ ਆ ਇਲੈਕਸ਼ਨ ਦੇ ਵਿੱਚ ਅਨਪ੍ਰੈਡਿਕਟ ਜਿਹੜਾ ਇਹ ਮਤਲਬ ਅਨਪ੍ਰੈਡਿਕਟੇਬਲ ਆ। ਵੀਹ ਸੌ ਤੇਰਾਂ ਦੇ ਤੇਰਾਂ ਦੇ ਵਿੱਚ ਜਦੋਂ ਵੋਟਾਂ ਪਈਆਂ ਸੀ ਤਾਂ ਸਾਰੇ ਕਹਿੰਦੇ ਸੀ ਐਨਡੀਪੀ ਜਿੱਤ ਜਾਣੀ, ਹਾਰ ਗਏ ਸੀ ਇਹ। ਸੋ ਇਹ ਪਤਾ ਨਹੀਂ, ਇਹ ਤਾਂ ਪੋਲਸ ਹੀ ਆ ਜਿਹੜੇ ਅਸੀਂ ਦੱਸ ਰਹੇ ਹਾਂ, ਕੁਝ ਵੀ ਹੋ ਸਕਦਾ। ਡੇਵਿਡ ਈਬੀ ਦੀ ਪੋਜੀਸ਼ਨ, ਜਿਹੜੇ ਇਸ ਵੇਲੇ ਐਨਡੀਪੀ ਲੀਡਰ ਨੇ, ਉਹਨਾਂ ਨੇ ਪਿਛਲੀ ਇਲੈਕਸ਼ਨ ਜਿੱਤੀ ਨਹੀਂ ਤੇ ਨਾ ਉਹਨਾਂ ਨੂੰ ਤਜਰਬਾ ਇਸ ਕਿਸਮ ਦਾ, ਭਾਵੇਂ ਪਾਰਟੀ ਦੇ ਵਿੱਚ ਵੱਡੇ ਲੀਡਰ ਨੇ ਉਹ। ਜੌਨ ਹੌਰਗਨ ਸਟੈਪ ਡਾਊਨ ਕਰਨ ਤੋਂ ਬਾਅਦ ਉਹ ਅੰਦਰ ਆਏ ਆ। ਬੀਸੀ ਯੂਨਾਈਟਿਡ ਜਿਹੜੀ ਸਟਰਗਲ ਕਰ ਰਹੀ ਆ, ਤਕੜੀ ਹੁੰਦੀ, ਲੜਦੇ, ਕੰਜ਼ਰਵੇਟਿਵ ਥੋੜ੍ਹੀ ਜਿਹੀ ਉੱਠ ਜਾਂਦੀ, ਸ਼ਾਇਦ ਬੀਸੀ ਐਨਡੀਪੀ ਨੂੰ ਕੋਈ ਖਤਰਾ ਨਾ ਹੁੰਦਾ। ਦੂਜਾ ਵੋਟਰ ਟਰਨਆਊਟ ਦੇ ਉੱਤੇ ਵੀ ਆ। ਪਿਛਲੀਆਂ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਵੋਟਾਂ ਵਾਟਾਂ ਪਾਈਆਂ ਹੀ ਨਹੀਂ, ਬਹੁਤੇ ਵੋਟ ਪਾਉਣ ਗਏ ਨਹੀਂ। ਸੋ ਹੁਣ ਥੋੜ੍ਹਾ ਜਿਹਾ ਇਸ ਵਾਰੀ ਵਧੂਗਾ ਤੇ ਜੇ ਵਾਧਾ ਆ ਤਾਂ ਫੇਰ ਉਹ ਵੋਟ ਆ ਸਕੇ ਐਨਡੀਪੀ ਦੇ ਉਲਟ ਜਾਊਗੀ। ਉੱਨੀ ਅਕਤੂਬਰ ਨੂੰ ਵੋਟਾਂ ਆ, ਇਹ ਮਤਲਬ ਮਾਹੌਲ ਪੂਰਾ ਬਣ ਚੁੱਕਾ ਇਸ ਵੇਲੇ, ਸਥਿਤੀ ਬੜੀ ਸਪਸ਼ਟ ਆ। ਹੁਣ ਤੱਕ ਦੋ ਮਹੀਨਿਆਂ ਦੇ ਵਿੱਚ ਕੁਛ ਉੱਪਰਲੀ ਹੇਠਾਂ ਹੋ ਜੇ ਜਾਂ ਕੁਛ ਇਦਾਂ ਦਾ ਵਾਪਰ ਜੇ, ਪਤਾ ਨਹੀਂ, ਪਰ ਅਜੇ ਤੱਕ ਲੱਗਦਾ ਕਿ ਐਨਡੀਪੀ ਨੂੰ ਜਿੱਤਣ ਦੀ ਪੂਰੀ ਪੂਰੀ ਆਸ ਆ। ਪਰ ਜਿਸ ਤਰੀਕੇ ਦੇ ਨਾਲ ਬੀਸੀ ਕੰਜ਼ਰਵੇਟਿਵ ਬਹੁਤ ਪਿੱਛੋਂ ਤੇਜ਼ੀ ਦੇ ਨਾਲ ਅੱਗੇ ਆਈ ਹੈ ਤੇ ਯੂਨਾਈਟਿਡ ਖਤਮ ਹੋਈ ਆ, ਇਹ ਕਿਤੇ ਨਾ ਕਿਤੇ ਸਿਰਦਰਦੀ ਐਨਡੀਪੀ ਦੇ ਲਈ ਬਣ ਸਕਦੀ ਹੈ। ਤੋ Association of Municipalities of Ontario, ਯਾਨੀ ਕਿ A M O, Association of Municipalities of Ontario, Ontario ਦੀਆਂ ਜਿੰਨੀਆਂ ਮਿਊਨਿਸਪੈਲਿਟੀਜ਼ ਨੇ, ਸਿਟੀਜ਼ ਨੇ, ਉਹਨਾਂ ਦੀ ਜਿਹੜੀ ਇੱਕ ਐਸੋਸੀਏਸ਼ਨ ਆ, ਉਹਨਾਂ ਦੀ ਕਾਨਫਰੰਸ ਆਟਵਾ ਦੇ ਵਿੱਚ ਜਿਹੜੀ ਹੋ ਰਹੀ ਆ, ਜਿਹਦੇ ਵਿੱਚ ਲਗਭਗ ਪੱਚੀ ਸੌ ਦੇ ਕਰੀਬ ਜਿਹੜੇ ਪਾਰਟੀਸਪੈਂਟ ਪੂਰੇ ਅੰਟੈਰੀਓ ਤੋਂ ਇਕੱਠੇ ਹੋਏ ਨੇ। ਹੁਣ ਰੌਲਾ ਇਹ ਆ ਵੀ ਇਹ ਜਦੋਂ ਇੱਦਾਂ ਪ੍ਰੀਮੀਅਰਸ ਵੀ ਇਕੱਠੇ ਹੋਏ ਸੀ ਪਿੱਛੇ ਜੇ ਸਾਰੇ ਸੂਬਿਆਂ ਦੇ, ਇਸੇ ਤਰ੍ਹਾਂ ਇਕੱਲੇ ਇਕੱਲੇ ਸੂਬੇ ਦੀਆਂ ਮਿਊਨਿਸਪੈਲਿਟੀਜ਼ ਇਕੱਠੀਆਂ ਹੁੰਦੀਆਂ। ਇਸ ਵੇਲੇ ਅੰਟੈਰੀਓ ਦੇ ਜਿਹੜੇ ਇਹ ਮਿਊਨਿਸਪੈਲਿਟੀਜ਼ ਦੇ ਰਿਪਰੈਜ਼ੈਂਟੇਟਿਵ ਨੇ, ਉਹ ਇਕੱਠੇ ਹੋਏ ਆ। ਉਹਨਾਂ ਦਾ ਇਸ ਵੇਲੇ ਮਸਲਾ ਕੀ ਹੈ, ਕੀ ਗੱਲਬਾਤ ਕਰ ਰਹੇ? ਇੱਕ ਤੇ ਉਹ ਡਿਸਕਸ ਕਰ ਰਿਹਾ ਹਾਊਸਿੰਗ ਸ਼ਾਰਟੇਜ, ਘਰਾਂ ਦੀ ਜਿਹੜੀ ਸ਼ਾਰਟੇਜ ਹੈ, ਇਹਦੇ ਉੱਤੇ ਗੱਲਬਾਤ ਕਰਨਗੇ। ਦੂਜਾ ਅੰਟੈਰੀਓ ਦੇ ਵਿੱਚ ਓਪੀਓਇਡ ਕ੍ਰਾਈਸਿਸ, ਨਸ਼ਾ ਪੱਤਾ ਨਹੀਂ ਠੱਲ ਪੈ ਰਹੀ। ਤੀਜਾ ਕਲਾਈਮੇਟ ਚੇਂਜ, ਚੌਥਾ ਇਨਫਰਾਸਟ੍ਰਕਚਰ, ਪੰਜਵਾਂ ਜਿਹੜਾ ਹੈਲਥ ਕੇਅਰ ਐਕਸੈਸ ਆ, ਫੇਰ ਜਿਹੜਾ ਹੈਗਾ ਉਹ ਜਿਹੜੀਆਂ ਇੰਡੀਜੀਨਸ ਕਮਿਊਨਿਟੀਜ਼, ਉਹਨਾਂ ਦਾ ਮਸਲਾ। ਸੋ ਇਹ ਪੰਜ ਸੱਤ ਮਸਲਿਆਂ ਦੇ ਉੱਤੇ ਬੈਠ ਕੇ ਅੰਟੈਰੀਓ ਦੀਆਂ ਮਿਊਨਿਸਪੈਲਿਟੀਜ਼ ਤੋਂ ਲੋਕ ਗੱਲਬਾਤ ਕਰ ਰਹੇ ਆ ਵੀ ਇਸ ਵੇਲੇ ਸਾਡੀਆਂ ਸਮੱਸਿਆਵਾਂ ਨੂੰ ਕੀ ਹੱਲ ਕੀਤਾ ਜਾ ਸਕਦਾ। ਪਹਿਲਾਂ ਹੀ ਬੀਸੀ ਦੀ ਗੱਲ ਕਰਕੇ ਹਟੇ ਆ। ਅੰਟੈਰੀਓ ਦੇ ਵਿੱਚ ਇਲੈਕਸ਼ਨ ਕੋਈ ਨਹੀਂ ਨੇੜੇ ਤੇੜੇ, ਪਰ ਇਹ ਜਿਹੜਾ ਮਸਲਾ ਆ, ਉੱਥੇ ਵੀ ਮਸਲੇ ਲਗਭਗ ਉਹੀ ਨੇ ਤੇ ਜਿਹੜੇ ਮਿਊਨਿਸਪੈਲਿਟੀਜ਼ ਵਾਲੇ ਇਕੱਠੇ ਹੋ ਕੇ ਗੱਲਬਾਤ ਕਰ ਰਹੇ ਨੇ, ਉਹਦੇ ਵਿੱਚ ਉਹ ਵੀ ਇਹੀ ਹੋ ਰਹੀ ਹੈ, ਜਿਹੜੇ ਜਿਹੜੇ ਮਸਲੇ ਲਗਭਗ ਉਹੀ ਨੇ। ਕਈ ਇਹਦੇ ਵਿੱਚ ਪ੍ਰੀਮੀਅਰ ਡੱਗ ਫੋਰਡ ਨੇ ਇਹਨੂੰ ਬੋਲਣਾ, ਸੰਬੋਧਨ ਕਰਨਾ ਆ। ਕਈ ਅੰਟੈਰੀਓ ਦੇ ਮਿਨਿਸਟਰ ਜਿਹੜੇ ਆ, ਉਹ ਇੱਥੇ ਬੋਲਣਗੇ, ਵਰਕਸ਼ਾਪ ਨੂੰ ਲੀਡ ਕਰਨਗੇ, ਆਈਡੀਆ ਸ਼ੇਅਰ ਕੀਤੇ ਜਾਣਗੇ। ਜਿਹੜੇ ਮਿਊਨਿਸਪਲ ਲੀਡਰਸ ਨੇ, ਉਹ ਮਤਲਬ ਇੱਕ ਵਾਲੇ ਦੂਜੇ ਨਾਲ ਗੱਲ ਕਰਨਗੇ ਵੀ ਅਸੀਂ ਆਹ ਕੀਤਾ, ਸਾਡੇ ਆਹ ਹੋ ਗਿਆ, ਤੁਸੀਂ ਵੀ ਆਹ ਕਰਕੇ ਦੇਖੋ। ਚੈਲੰਜ ਬਹੁਤ ਸੀਰੀਅਸ ਦੱਸੇ ਜਾ ਰਹੇ ਆ ਇਸ ਵੇਲੇ ਇਹਨਾਂ ਦੇ ਸਾਹਮਣੇ। ਜਿਹੜੀ ਸੋਸ਼ਲ ਐਂਡ ਇਕਨੋਮਿਕ ਰਿਵਿਊ ਆ, ਏਐਮਓ ਇਹ ਵੀ ਕਹਿ ਰਹੀ ਆ ਕਿ ਜੁਆਇੰਟ ਰਿਵਿਊ ਅੰਟੈਰੀਓ ਗਵਰਨਮੈਂਟ ਦੇ ਨਾਲ ਕੀਤਾ ਜਾਵੇ ਤਾਂ ਕਿ ਪਬਲਿਕ ਸਰਵਿਸ ਜਿਹੜੀ ਆ ਉਹਨੂੰ ਇੰਪਰੂਵ ਕੀਤਾ ਜਾ ਸਕੇ, ਲਾਈਫ ਜਿਹੜੀ ਆ ਮੋਰ ਅਫੋਰਡੇਬਲ ਬਣਾਈ ਜਾਵੇ। ਮਿਊਨਿਸਪਲ ਉਹਨਾਂ ਦੀ ਇੱਕ ਕਹਿ ਲਓ ਸਟਰਗਲ ਆ। ਕਈ ਮਿਊਨਿਸਪੈਲਿਟੀਜ਼ ਜਿਹੜੀ ਹੋਮਲੈਸਨੈਸ ਦੀ ਪ੍ਰੋਬਲਮ ਬਹੁਤ ਆ ਉੱਥੇ, ਜਿਹੜੇ ਟੈਂਟ ਨੇ ਸੜਕਾਂ ਦੇ ਕੰਢਿਆਂ ਦੇ ਉੱਤੇ, ਸਟਰੀਟਸ ਦੇ ਉੱਤੇ ਲੱਗੇ ਜਿਹੜੇ ਹੋਮਲੈਸ ਦੇ, ਉਹ ਬਹੁਤ ਵੱਡੀ ਸਮੱਸਿਆ ਬਣੀ ਹੈ। ਓਪੀਓਇਡ ਕ੍ਰਾਈਸਿਸ ਉਹਨਾਂ ਦੇ ਲਈ ਬਹੁਤ ਵੱਡੀ ਸਮੱਸਿਆ ਆ। ਤੇ ਇਹ ਜਿਵੇਂ ਬਰਲਿੰਗਟਨ ਦੇ ਮੇਅਰ ਆ ਮੈਰੀਨ ਮੀਡਵਰਡ, ਉਹਨਾਂ ਨੇ ਕਿਹਾ ਹੈ ਅੰਟੈਰੀਓ ਸਰਕਾਰ ਨੂੰ ਕਿ ਇੱਕ ਡੈਡੀਕੇਟਿਡ ਮਿਨਿਸਟਰੀ ਬਣਾਓ ਜਿਹੜੀ ਹਾਊਸਿੰਗ, ਮੈਂਟਲ ਹੈਲਥ ਤੇ ਐਡਿਕਸ਼ਨ ਇਸ਼ੂਜ਼ ਦੇ ਨਾਲ ਐਡਰੈਸ ਕਰੇ, ਵੀ ਇੱਕ ਪੂਰੇ ਦਾ ਪੂਰਾ ਡਿਪਾਰਟਮੈਂਟ ਹੀ ਇਹ ਹੋਣਾ ਚਾਹੀਦਾ। ਮਤਲਬ ਜਿੱਥੇ ਜਿਸ ਚੀਜ਼ ਦੀ ਲੋੜ ਹੁੰਦੀ ਆ, ਉਹ ਮਹਿਕਮੇ ਬਣਾ ਦਿੱਤੇ ਜਾਂਦੇ ਆ। ਹੁਣ ਅਲਬਰਟਾ ਦੇ ਵਿੱਚ ਮੰਨ ਲਓ ਜਾਂ ਕਿਤੇ ਸਨੋ ਜ਼ਿਆਦਾ ਪੈਂਦੀ ਜਿਹਨਾਂ ਸੂਬਿਆਂ ਦੇ ਵਿੱਚ, ਉੱਥੇ ਮਿਨਿਸਟਰੀ ਆ ਪੂਰੀ ਦੀ ਪੂਰੀ ਇਸ ਕੰਮ ਦੇ ਲਈ। ਤੇ ਜਿੱਥੇ ਹੁਣ ਇਹ ਸਮੱਸਿਆ ਜ਼ਿਆਦਾ, ਇਹਨਾਂ ਲਈ ਵੀ ਕੋਈ ਨਾ ਕੋਈ ਇੱਕ ਪੂਰੀ ਦੀ ਪੂਰੀ ਮਿਨਿਸਟਰੀ ਚਾਹੀਦੀ ਆ, ਵੀ ਉਹ ਚਾਹੇ ਐਡਿਕਸ਼ਨ ਇਸ਼ੂ ਆ ਤੇ ਚਾਹੇ ਦੂਜੀਆਂ ਸਮੱਸਿਆਵਾਂ ਆ। ਸੋ ਜਿਹੜੀ ਕਿਉਂਕਿ ਆਟਵਾ ਦੇ ਵਿੱਚ ਇਹ ਕਾਨਫਰੰਸ ਹੋ ਰਹੀ ਹੈ, ਆਟਵਾ ਦੇ ਮੇਅਰ ਨੇ ਮਾਰਕ ਸਟਫੀ, ਉਹ ਵੀ ਕੰਸਰਨ ਨੇ ਇਸ ਚੀਜ਼ ਨੂੰ ਲੈ ਕੇ ਕਿ ਜਿਹੜੇ ਆਰਥਿਕ ਤੌਰ ਦੇ ਉੱਤੇ ਜਿਨ੍ਹਾਂ ਚੀਜ਼ਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਸਪੈਸ਼ਲੀ ਜਿਹੜੀ ਟ੍ਰਾਂਜ਼ਿਟ ਫੰਡਿੰਗ ਆ, ਪ੍ਰਾਪਰਟੀ ਟੈਕਸ ਆ, ਉਸ ਮਾਮਲੇ ਦੇ ਉੱਤੇ। ਸੋ ਜਿਹੜੇ ਕੈਸਲਮੈਨ ਤੋਂ ਨੇ ਆਪਣੇ ਮੇਅਰ, ਉਹ ਵੀ ਦੱਸ ਰਹੇ ਆ ਕਿ ਜੇ ਇਸ ਕਿਸਮ ਦੀ ਹੈਲਥ ਕੇਅਰ ਮਾੜੀ ਹਾਲਤ ਆ, ਉਹਦੇ ਬਾਰੇ ਗੱਲਬਾਤ ਦੱਸ ਰਹੇ। ਇੱਕ ਕੋਲੈਬੋਰੇਸ਼ਨ ਦੀ ਅਪਰਚੁਨਿਟੀ ਵੀ ਆ। ਕਾਨਫਰੰਸ ਦੇ ਵਿੱਚ ਮਿਊਨਿਸਪੈਲਿਟੀਜ਼ ਇੱਕ ਦੂਜੇ ਦੇ ਨਾਲ ਗੱਲਬਾਤ ਕਰਕੇ ਕੁਛ ਨਾ ਕੁਛ ਇੱਕ ਦੂਜੇ ਤੋਂ ਵੀ ਕਿਸੇ ਮਸਲੇ ਦਾ ਹੱਲ ਜਿਹੜੇ ਆ ਉਹ ਲੱਭ ਸਕਦੇ ਆ ਤੇ ਇਹਦੇ ਨਾਲ ਕੋਈ ਨਾ ਕੋਈ ਫਾਇਦਾ ਹੋ ਸਕਦਾ, ਪਰ ਚੈਲੰਜਸ ਜਿਹੜੇ ਨੇ ਉਹ ਲਗਭਗ ਸਾਰਿਆਂ ਦੇ ਇੱਕੋ ਜਿਹੇ ਇਸ ਵੇਲੇ ਨਜ਼ਰ ਆ ਰਹੇ ਆ। ਦੋ ਔਰਤਾਂ ਦੇ ਨਾਲ ਧੋਖਾ ਹੋਇਆ। ਕਿਸੇ ਬੰਦੇ ਨੇ ਇੱਕ ਕਾਟੇਜ ਰੈਂਟ ਕਰਨ ਦਾ ਲਾਰਾ ਲਾ ਕੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ P E I Prince Edward Island Facebook ਦੇ ਉੱਤੇ ਉਹਨਾਂ ਤੋਂ ਪੈਸੇ ਠੱਗ ਕੇ ਚਲਿਆ ਗਿਆ। ਪੈਸੇ ਭਾਵੇਂ ਕ੍ਰੈਡਿਟ ਕਾਰਡ ਕੰਪਨੀ ਨੇ ਵਾਪਸ ਕਰ ਦਿੱਤੇ, ਪਰ ਕਿਉਂਕਿ ਜਦੋਂ ਤੁਹਾਡੇ ਨਾਲ ਨਾ ਕੋਈ ਘਪਲਾ ਹੋ ਜੇ, ਕੋਈ ਸਕੈਮ ਹੋ ਜੇ, ਤੁਸੀਂ ਕ੍ਰੈਡਿਟ ਕਾਰਡ ਕੰਪਨੀ ਨੂੰ ਫੋਨ ਕਰੋ, ਕ੍ਰੈਡਿਟ ਕਾਰਡ ਤੋਂ ਪੇ ਕੀਤਾ, ਆ ਮੇਰੇ ਨਾਲ ਧੋਖਾ ਹੋ ਗਿਆ, ਕ੍ਰੈਡਿਟ ਕਾਰਡ ਕੰਪਨੀ ਤੁਹਾਡੇ ਪੈਸੇ ਵਾਪਸ ਕਰ ਦਿੰਦੀ ਆ। ਕਈ ਕੇਸਿਸ ਦੇ ਵਿੱਚ ਇਹਨਾਂ ਦੇ ਵੀ ਹੋ ਗਏ। ਪਰ ਇਹ ਮਾਮਲਾ ਕੀ ਹੈ? ਇੱਕ ਸਕੈਮਰ ਜਿਹੜਾ ਸੀ ਉਹਨੇ ਕੰਟੈਕਟ ਉਹਨੇ ਗੱਲ ਕੀਤੀ ਔਰਤ ਦੇ ਨਾਲ, ਕਿਉਂਕਿ ਉਹਨਾਂ ਨੇ Prince Edward Island cottage rental Facebook page ਦੇ ਉੱਤੇ ਉਹ ਕੀਤਾ ਸੀ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਸੀਂ ਜਿਹੜਾ ਦੇ ਦਿੰਦੇ ਆ ਇਹ ਕਾਟੇਜ ਰੈਂਟ ਦੇ ਉੱਤੇ। ਤੁਸੀਂ ਜਿੱਦਾਂ ਆਪਾਂ ਕਿਸੇ ਥਾਂ ਦੇ ਉੱਤੇ ਜਾ ਕੇ ਹੋਟਲ ਬੁੱਕ ਕਰਦੇ ਹਾਂ, ਲੋਕ ਕਾਟੇਜ ਬੁੱਕ ਕਰ ਲੈਂਦੇ ਵੀ ਕੋਈ ਪੂਰੇ ਦਾ ਪੂਰਾ ਘਰ ਜਾਂ ਕੋਈ ਇਸ ਤਰ੍ਹਾਂ ਦੀ ਥਾਂ ਪੂਰੀ ਬੁੱਕ ਕਰ ਲਈ ਜਾਂਦੀ ਆ। ਜੈਨਾ ਉਹਦਾ ਔਰਤ ਦਾ ਨਾਂ ਆ, ਜੈਨਾ ਲਾਈਟਫੁੱਟ। ਉਹਨੇ ਇਹ ਕਾਟੇਜ ਜਿਹੜੀ ਉੱਥੇ ਬੌਨਸ਼ਾਹ ਦੇ ਉੱਤੇ ਸੀਗੀ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ, ਉਹਨੂੰ ਪੈਸੇ ਦੇ ਦਿੱਤੇ, ਤੇਰਾਂ ਸੌ ਡਾਲਰ ਦੇ ਦਿੱਤਾ, ਪਰ ਉਹ ਸਾਰੇ ਦਾ ਸਾਰਾ ਧੋਖਾ ਨਿਕਲਿਆ। ਐਸੇ ਤਰ੍ਹਾਂ ਕ੍ਰਿਸਟਾ ਇੱਕ ਔਰਤ ਹੋਰ ਸੀ, ਕ੍ਰਿਸਟਾ ਬਰਟਲੀ, ਉਹਦੇ ਨਾਲ ਵੀ ਐਸੇ ਤਰ੍ਹਾਂ ਹੋਇਆ। ਇਹੀ ਬੰਦਾ ਉੱਥੇ ਧੋਖਾ ਕਰ ਗਿਆ, ਸਤਾਰਾਂ ਸੌ ਡਾਲਰ ਉਹਦੇ ਨਾਲ ਠੱਗ ਕੇ ਚਲਾ ਗਿਆ। ਉਹਨੂੰ ਔਰਤ ਨੇ ਵੀ ਸੋਚਿਆ ਵੀ ਬੰਦਾ ਚੰਗਾ ਆ, ਵੀ ਇਦਾਂ ਨਹੀਂ ਹੋ ਸਕਦਾ, ਤੇ ਉਹਨੇ ਇਸ ਗੱਲ ਤੇ ਯਕੀਨ ਕਰ ਲਿਆ। ਲਗਭਗ ਹੌਲੀ ਹੌਲੀ ਪਤਾ ਲੱਗਿਆ ਚਾਲੀ ਜਣੇ ਆ ਜਿਨ੍ਹਾਂ ਦੇ ਲੱਗ ਇਦਾਂ ਦਾ ਐਕਸਪੀਰੀਅੰਸ ਹੋਇਆ। ਹੁਣ ਔਰਤ ਨੇ ਰਿਪੋਰਟ ਕੀਤੀ, ਪੈਸੇ ਤਾਂ ਉਹਦੇ ਵਾਪਸ ਮਿਲ ਗਏ, ਪਰ ਪੁਲਿਸ ਹਜੇ ਵੀ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਵੀ ਇਹਦੇ ਪਿੱਛੇ ਇਹ ਹੋ ਕਿਉਂ ਰਿਹਾ। ਪੁਲਿਸ ਇਹ ਕਹਿੰਦੀ ਆ ਕਿ ਆਨਲਾਈਨ ਫਰਾਡ ਜਿਹੜਾ ਆ ਬਹੁਤ ਕਾਮਨ ਆ ਤੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਰਿਪੋਰਟ ਕਰੋ ਜੇਕਰ ਤੁਹਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਹੁੰਦੀ ਆ ਤਾਂ। ਐਕਸਪਰਟ ਇਹ ਕਹਿੰਦੇ ਆ ਕਿ ਬੁਕਿੰਗ ਜਿਹੜੀ ਆ ਸਿਰਫ ਟਰਸਟਡ ਸੋਰਸਸ ਦੇ ਉੱਤੋਂ ਹੀ ਕੀਤੀ ਜਾਵੇ ਤੇ ਉਹਨੂੰ ਪੈਸੇ ਦੇਣ ਤੋਂ ਪਹਿਲਾਂ ਸਾਰਾ ਕੁਝ ਚੈੱਕ ਕਰ ਲਿਆ ਜਾਵੇ। ਬੈਂਕ ਇਹ ਕਹਿੰਦੀ ਆ, ਜਿਹੜੀ ਬੈਂਕਰ ਐਸੋਸੀਏਸ਼ਨ ਆ, ਉਹ ਕਹਿੰਦੇ ਆ ਕਿ ਸਕੈਮਰ ਜ਼ਿਆਦਾ ਕ੍ਰੀਏਟਿਵ ਹੋ ਰਹੇ ਆ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਨਵੇਂ-ਨਵੇਂ ਸਕੈਮਸ ਤੋਂ ਜਿਹੜੇ ਆ ਉਹ ਸਾਵਧਾਨ ਰਹਿਣ। ਜਿਹੜਾ ਪ੍ਰੋਵਿੰਸ਼ੀਅਲ ਟੂਰਿਜ਼ਮ ਅਫੀਸ਼ੀਅਲਸ ਨੇ ਉਹ ਦੱਸਦੇ ਆ ਕਿ ਲਾਇਸੈਂਸਡ ਆਪਰੇਟਡ ਜਿਹੜੇ ਨੇ ਉਹਨਾਂ ਤੋਂ ਹੀ ਬੁੱਕ ਕੀਤਾ ਜਾਵੇ। ਜਿੱਦਾਂ ਕੁਝ ਹੋਟਲ ਬੁੱਕ ਕਰਦੇ ਆ ਜਾਂ ਕੁਝ ਵੈਬਸਾਈਟ ਸਾਨੂੰ ਪਤਾ ਹੈ ਕਿ ਜਿਹੜੀਆਂ ਠੀਕ ਆ ਉਹਨਾਂ ਤੋਂ ਬੁੱਕ ਕੀਤਾ ਜਾਵੇ ਤੇ ਪੇ ਕੀਤਾ ਜਾਵੇ ਜ਼ਿਆਦਾ ਚੰਗਾ ਆ। ਜਿਹੜੀਆਂ ਘੱਟ ਨੋਨ ਨੇ, ਲੈਸ ਨੋਨ ਨੇ ਜਾਂ ਬਹੁਤਾ ਯਕੀਨ ਉਹਨਾਂ ਦੇ ਉੱਤੇ ਨਹੀਂ, ਉਹਨਾਂ ਤੋਂ ਬੁੱਕ ਨਾ ਕੀਤਾ ਜਾਵੇ। ਬੁਕਿੰਗ ਦੇ ਨਾਂ ਤੇ ਬਹੁਤ ਘਪਲੇ ਹੋ ਰਹੇ ਆ। ਤੁਹਾਡੇ ਘਰ ਦੇ ਪਿੱਛੇ ਤੁਹਾਡੇ ਪੂਲ ਦੀ ਫੋਟੋ ਖਿੱਚ ਕੇ ਤੇ ਕੋਈ ਵੈਬਸਾਈਟ ਤੇ ਜਾਂ ਕਿਸੇ ਫੇਸਬੁੱਕ ਤੇ ਉੱਤੇ ਪਾ ਦਿੰਦਾ ਕਿ ਆਹ ਪੂਲ ਆ ਜੀ, ਰੈਂਟ ਕਰਨਾ ਤਾਂ ਆ ਜਾਓ। ਤੁਹਾਨੂੰ ਪਤਾ ਨਹੀਂ ਹੁੰਦਾ, ਦਸ ਵੀਹ ਲੋਕ ਤੁਹਾਡੇ ਪੂਲ ਦੇ ਵਿੱਚ ਆ ਕੇ ਨਹਾਉਣ ਲੱਗੇ ਹੁੰਦੇ ਆ ਤੇ ਉਹ ਕਹਿੰਦੇ ਅਸੀਂ ਤਾਂ ਸੌ ਡਾਲਰ ਜਿਹੜਾ ਘੰਟੇ ਦਾ ਦਿੱਤਾ ਆ ਪੂਲ ਯੂਜ਼ ਕਰਨ ਦੇ ਲਈ, ਤੁਹਾਨੂੰ ਪਤਾ ਵੀ ਨਹੀਂ ਹੁੰਦਾ। ਕਈ ਤਰ੍ਹਾਂ ਦੇ ਘਪਲੇ ਇਸ ਵੇਲੇ ਕੈਨੇਡਾ ਦੇ ਵਿੱਚ ਸਾਹਮਣੇ ਆ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।